ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। The ROYAL COLLECTION GURDASPUR ਤੇ ਤੁਹਾਡਾ ਸਵਾਗਤ ਹੈ। ਬਹੁਤ ਸੋਹਣੀ ਜੀ ਕਲੈਕਸ਼ਨ ਦੇ ਨਾਲ ਅੱਜ ਹੋਣਗੇ ਕਸ਼ਮੀਰੀ ਕਢਾਈ ਵਾਲੇ ਸੂਟ। ਨੈਕ ਲਾਈਨ ਬਣੀ ਆ। ਸਭ ਤੋਂ ਪਹਿਲੇ ਸੀ ਗ੍ਰੀਨ ਡਾਰਕ ਕਲਰ ਆ, ਮਿਡਲ ਦੇ ਵਿੱਚ ਆਉਣਗੇ ਵੱਡੇ ਬੂਟੇ, ਠੀਕ ਹੈ, ਤੇ ਇਸ ਤਰ੍ਹਾਂ ਤੁਹਾਨੂੰ ਆਏਗੀ ਬਾਰਡਰ ਲਾਈਨ। ਬਹੁਤ ਸੋਹਣਾ ਸੂਟ ਆ ਤੇ ਕਲਰ ਵੀ ਬਹੁਤ ਸੋਹਣੇ ਆ। ਇਹਦੇ ਵਿੱਚ ਲਾਈਟ ਡਾਰਕ ਦਾ ਕੰਬੀਨੇਸ਼ਨ ਆ। ਸਟਾਲ ਜਿਹੜਾ ਉਹ ਆਏਗਾ ਸਕਿਨ ਟੋਨ ਬੇਸ ਆ, ਉੱਪਰ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਆ। ਇਹ ਆਏਗੀ ਸੂਟ ਦੀ ਲੁੱਕ। ਆਲ ਓਵਰ ਜਿਹੜਾ ਉਹ ਪਲੇਨ ਸੂਟ ਆ, ਫਰੰਟ ਲਾਈਨ ਤੇ ਤੁਹਾਨੂੰ ਵਰਕ ਮਿਲੇਗਾ। ਕਲਰ A one ਆਉਣਗੇ ਤੇ ਇੱਕਦਮ ਨੇਮ ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਅੱਜ ਦੀ ਕਲੈਕਸ਼ਨ ਮਿਲ ਜੇਗੀ, ਠੀਕ ਹੈ ਜੀ। ਜਿਵੇਂ ਕਿ Lohri sale ਦੇ ਵਿੱਚ ਕਾਫੀ ਵੀਡੀਓਜ਼ ਆ ਰਹੀਆਂ ਨੇ ਤੇ ਇਹ ਤੁਹਾਨੂੰ ਮਿਲਣਗੇ ਬਹੁਤ ਹੀ ਜ਼ਿਆਦਾ ਡਿਸਕਾਊਂਟ ਦੇ ਵਿੱਚ ਸੂਟ, ਠੀਕ ਹੈ। ਅੱਗੇ ਆ ਗਿਆ ਮੋਰ ਪੰਖੀਆ ਡਾਰਕ ਕਲਰ, ਬਹੁਤ ਸੋਹਣੀ ਐਮਬ੍ਰੋਇਡਰੀ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਇਹ ਸਾਰਾ ਕਸ਼ਮੀਰੀ ਕਢਾਈ ਵਾਲਾ ਚੇਨ ਥ੍ਰੈਡ ਵਰਕ ਵਾਲਾ ਵਰਕ ਮਿਲੇਗਾ। ਬਹੁਤ ਸੋਹਣੀ ਇਹਦੀ ਆਏਗੀ ਨੈਕ ਲਾਈਨ, ਮਿਡਲ ਦੇ ਵਿੱਚ ਬੂਟੇ ਆਉਣਗੇ, ਠੀਕ ਹੈ। ਫਲਾਵਰ ਜਿਹੜੇ ਉਹ ਵੱਡੇ ਆਉਣਗੇ। ਇਸ ਤਰ੍ਹਾਂ ਤੁਹਾਨੂੰ ਲੁੱਕ ਮਿਲੇਗੀ ਪੂਰੀ, ਠੀਕ ਹੈ। ਬਾਕੀ ਸਾਰਾ ਪਲੇਨ ਸੂਟ ਆ ਔਰ ਗਰਮ ਪਸ਼ਮੀਨਾ, ਇੱਕਦਮ ਗਰਮ ਸੂਟ ਆਉਣਗੇ। ਰੇਟ ਵਾਈਜ਼ ਵੀ ਇੱਕਦਮ ਜੈਨੂਅਨ ਆ। seven eight one four three five two eight two two ਤੇ ਤੁਸੀਂ ਬੁਕਿੰਗ ਕਰ ਲੈਣੀ ਹੈ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਠੀਕ ਹੈ। ਨਾਲ ਆ ਗਿਆ ਇਵਨ ਦਾ ਸ਼ਾਲ, ਠੀਕ ਹੈ। ਸ਼ਾਲ ਨੇ ਇੱਕਦਮ ਤੁਹਾਨੂੰ ਲੈਂਥ ਵੀ ਪੂਰੀ ਮਿਲੇਗੀ ਔਰ ਵਿਡਥ ਵੀ ਪੂਰੀ ਮਿਲੇਗੀ, ਠੀਕ ਹੈ। ਇਸ ਤਰ੍ਹਾਂ ਪ੍ਰਿੰਟਿੰਗ ਆ, ਪਰ ਦੂਰੋਂ ਤੁਹਾਨੂੰ ਜਿਹੜੀ ਹੈ ਇਤਨੀ ਹੋਈ ਹੈ ਕਿ ਤੁਹਾਨੂੰ ਵਰਕ ਹੀ ਲੱਗੇਗਾ, ਠੀਕ ਹੈ। ਤੇ ਨੈਕਸਟ ਆ ਗਿਆ ਅਨੀਅਨ ਡਾਰਕ ਸ਼ੇਡ, ਬਹੁਤ ਸੋਹਣਾ ਕਲਰ, ਬਹੁਤ ਸੋਹਣੀ ਸ਼ੇਡ ਆ ਗਈ, ਠੀਕ ਹੈ। ਸਾਰੇ ਕਲਰ ਜਿਹੜੇ ਇਸ ਚਾਰਟ ਦੇ ਵਿੱਚ ਆਉਣਗੇ ਤੇ ਇਸ ਤਰ੍ਹਾਂ ਆਏਗੀ ਇਹਦੀ ਐਮਬ੍ਰੋਇਡਰੀ। ਬਹੁਤ ਸੋਹਣਾ ਵਰਕ ਆ, ਕਸ਼ਮੀਰੀ ਕਢਾਈ। ਤੁਸੀਂ ਇਹਨੂੰ ਭਾਵੇਂ ਐਜ਼ ਅ ਕੁੜਤਾ ਸਟਿਚ ਕਰੋ, ਚਾਹੇ ਤੁਸੀਂ ਨਾਰਮਲ ਸੂਟ ਵਾਂਗੂ ਸਟਿਚ ਕਰੋ, ਭਾਵੇਂ ਪਲੇਟਸ ਪਾ ਕੇ ਤੇ ਜਾਂ without plates as a kurta stitch ਕਰਦੇ ਆ ਤਾਂ ਬਹੁਤ ਸੋਹਣੀ ਲੁੱਕ ਰਹਿੰਦੀ ਆ। ਆਲ ਓਵਰ ਜਿਹੜਾ ਉਹ ਪਲੇਨ ਆ ਤੇ ਫਰੰਟ ਲਾਈਨ ਤੇ ਵਰਕ ਆਏਗਾ। ਇਹ ਆਏਗਾ ਨਾਲ ਸ਼ਾਲ, ਠੀਕ ਹੈ ਜੀ। ਅੱਜ ਦੀ ਕਲੈਕਸ਼ਨ ਜਿਹੜੀ ਆ ਉਹਦਾ ਰੇਟ ਆਏਗਾ ਨੌਂ ਨੌਂ ਪੰਜ। ਤੁਸੀਂ ਸੱਤ ਨੌਂ ਪੰਜ ਵਾਲੀ ਕਲੈਕਸ਼ਨ ਨੂੰ ਕਾਫੀ ਪਿਆਰ ਦਿੱਤਾ ਸੀ ਤੇ ਹੁਣ ਅਸੀਂ ਕਢਾਈਆਂ ਵਾਲੇ ਸੂਟ ਲੈ ਕੇ ਆਏ ਆ ਨੌਂ ਨੌਂ ਪੰਜ ਪ੍ਰਾਈਸ ਦੇ ਵਿੱਚ। ਤੇ ਨੈਕਸਟ ਗ੍ਰੀਨ ਕਲਰ ਆ, ਠੀਕ ਠੀਕ ਹੈ ਜੀ। seven eight one four three five two eight two two ਤੇ ਬੁਕਿੰਗ ਕਰ ਲੈਣੀ ਆ। ਤੇ ਗ੍ਰੀਨ ਸ਼ੇਡ ਆ ਗਈ ਜੇ ਨੈਕਸਟ, ਇਹਦੇ ਨਾਲ ਗ੍ਰੀਨ ਦਾ ਲਾਈਟ ਡਾਰਕ ਦਾ ਕੰਬੀਨੇਸ਼ਨ, ਬਾਕੀ ਸਕਾਈ ਟੋਨ ਦੇ ਵਿੱਚ ਪਿੰਕ ਸ਼ੇਡ ਦੇ ਵਿੱਚ ਇਵੇਂ ਦੇ ਵਰਕ ਆਏਗਾ, ਠੀਕ ਹੈ। ਬਹੁਤ ਸੋਹਣਾ ਥ੍ਰੈਡ ਵਰਕ ਆਏਗਾ, ਕਸ਼ਮੀਰੀ ਕਢਾਈ ਆ, ਠੀਕ ਹੈ, ਚੇਨ ਥ੍ਰੈਡ ਵਰਕ ਵਾਲੀ ਤੇ ਨਾਲ ਸੈਲਫ ਜਿਹੜਾ ਆ ਇਸ ਤਰ੍ਹਾਂ ਤੁਹਾਨੂੰ ਮਿਲੇਗੀ ਇਸ ਦੀ। ਇਹ ਸ਼ਾਲ ਆ, ਠੀਕ ਹੈ, ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਨੌਂ ਨੌਂ ਪੰਜ ਪ੍ਰਾਈਸ ਆ। ਅਗਲੇ ਜਿਹੜੇ ਸੂਟ ਆ ਉਹ ਤੁਹਾਨੂੰ ਮਿਲੇਗਾ ਬਹੁਤ ਹੀ ਪਿਆਰਾ ਜਿਹਾ ਵਰਕ, ਠੀਕ ਹੈ, ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰਨੀ ਆ। ਇਹਦੀ ਬੇਸ ਜਿਹੜਾ ਉਹ ਨੇਵੀ ਬਲੂ ਆ, ਠੀਕ ਹੈ, ਤੇ ਉੱਪਰ ਜਿਹੜੀ ਆ ਉਹ ਸਕਿਨ ਟੋਨ ਦੇ ਨਾਲ ਵਰਕ ਆਏਗਾ। ਇਹ ਆਏਗੀ ਸੂਟ ਦੀ ਪੂਰੀ ਲੁੱਕ, ਠੀਕ ਹੈ। ਸ਼ਰਟ ਜਿਹੜੀ ਆ ਜਿਆਦਾ ਸਕਿਨ ਟੋਨ ਦੇ ਵਿੱਚ ਬਣੀ ਆ, ਬਾਟਮ ਜਿਹੜਾ ਉਹ ਨੇਵੀ ਬਲੂ ਸ਼ੇਡ ਦੇ ਵਿੱਚ ਆਏਗਾ ਤੇ ਇਹ ਤੁਹਾਨੂੰ ਮਿਡਲ ਦੇ ਵਿੱਚ ਪੈਟਰਨ ਮਿਲੇਗਾ ਵਰਕ ਦਾ, ਠੀਕ ਹੈ ਜੀ। ਉਹਦੇ ਉੱਪਰ ਸਟੋਨ ਦਾ ਵਰਕ ਵੀ ਆ, ਚੇਨ ਥ੍ਰੈਡ ਵਰਕ ਵੀ ਆ। ਇਹ ਚੇਨ ਜਿਹੜਾ ਜਰੀ ਦੇ ਨਾਲ ਨਾਲ ਨੇਵੀ ਬਲੂ ਕਲਰ ਦਾ ਬਹੁਤ ਸੋਹਣਾ ਜਿਹਾ ਮਲਟੀ ਕਲਰ ਤੇ ਜਿਸ ਤਰ੍ਹਾਂ ਹੁੰਦੇ ਨੇ, ਇਸ ਤਰ੍ਹਾਂ ਨੇਵੀ ਬਲੂ ਕਲਰ ਦੇ ਵਿੱਚ ਤੁਹਾਨੂੰ ਚੇਨ ਥ੍ਰੈਡ ਵਰਕ ਮਿਲੇਗਾ, ਠੀਕ ਹੈ। ਤੇ ਸ਼ਾਲ ਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ, ਠੀਕ ਹੈ, ਅਮੇਜ਼ਿੰਗ ਲੁੱਕ ਆ। ਤੇ ਇਹ ਤੁਹਾਨੂੰ ਪੂਰਾ ਸ਼ਾਲ ਚੈੱਕ ਕਰਨਾ ਹੈ। ਨੌਂ ਨੌਂ ਪੰਜ ਪ੍ਰਾਈਸ ਦੇ ਵਿੱਚ ਤੁਹਾਨੂੰ ਇੰਨੀ ਵਧੀਆ ਕਲੈਕਸ਼ਨ ਮਿਲਦੀ ਪਈ ਆ। ਗਰਮ ਸਟੱਫ ਦੇ ਵਿੱਚ ਸੂਟ ਨੇ।
ਪਸ਼ਮੀਨਾ ਦੇ ਔਰ ਤਮੰਨਾ ਬ੍ਰਾਂਡ ਆਏਗਾ, ਠੀਕ ਹੈ ਜੀ। ਤਮੰਨਾ ਬ੍ਰਾਂਡ ਦੇ ਵਿੱਚ ਨੌਂ ਸੌ ਪਚਾਨਵੇਂ ਪ੍ਰਾਈਸ ਦੇ ਵਿੱਚ, ਔਰ ਤੁਸੀਂ ਜਦੋਂ ਤੁਹਾਡੇ ਕੋਲ ਇਹ ਵਾਲਾ ਫੈਬਰਿਕ ਪਹੁੰਚੇਗਾ, ਤੁਸੀਂ ਦੀਵਾਨੇ ਹੋ ਜਾਣਾ ਤਮੰਨਾ ਬ੍ਰਾਂਡ ਦੇ। ਇੰਨੀ ਕੁ ਜ਼ਿਆਦਾ ਵਧੀਆ ਕਲੈਕਸ਼ਨ ਹੁੰਦੀ ਆ ਔਰ ਫੈਬਰਿਕ ਬਹੁਤ ਸੋਹਣਾ ਹੁੰਦਾ ਆ ਤੇ ਪ੍ਰਿੰਟਿੰਗ ਬਹੁਤ ਸੋਹਣੀ ਹੁੰਦੀ ਆ ਮੇਨ। ਜਿਸ ਤਰ੍ਹਾਂ ਇਹ ਬਾਜੂ ਤੇ ਪ੍ਰਿੰਟਿੰਗ ਆਏਗੀ, ਠੀਕ ਹੈ, ਸੇਮ ਹੀ ਇਸ ਤਰ੍ਹਾਂ ਤੁਹਾਨੂੰ ਮਿਲੇਗੀ ਇਸ ਦੀ ਬਾਰਡਰ ਲਾਈਨ ਤੇ ਪ੍ਰਿੰਟਿੰਗ ਪਲੱਸ ਵਰਕ ਆਏਗਾ, ਠੀਕ ਹੈ, ਸਟੋਨ ਦਾ ਵਰਕ ਆਏਗਾ, ਇਹ ਫਲਾਵਰਿੰਗ ਆਏਗੀ ਮਿਡਲ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਪੈਨਲਿੰਗ ਪ੍ਰਿੰਟਿੰਗ ਆਏਗੀ, ਬਾਕੀ ਸਟ੍ਰਿਪਸ ਵਾਲੀ ਆ ਤੇ ਇਹ ਤੁਹਾਨੂੰ ਮਿਲੇਗਾ ਨਾਲ ਸ਼ਾਲ, ਠੀਕ ਹੈ। ਆਲ ਓਵਰ ਜਿਹੜਾ ਆ ਇਹ ਫਰੰਟ ਲਾਈਨ ਤੇ ਇਵੇਂ ਪ੍ਰਿੰਟਿੰਗ ਆ ਦੇ ਨਾਲ ਆਏਗਾ ਇਸ ਤਰ੍ਹਾਂ ਪਲੇਨ ਬਾਟਮ। ਕਲਰ ਬਹੁਤ ਸੋਹਣਾ ਆ ਵਾਲੀ ਲੁੱਕ ਆਉਂਦੀ ਹੈ, ਠੀਕ ਹੈ। ਨੌਂ ਸੌ ਪਚਾਨਵੇਂ ਪ੍ਰਾਈਸ ਦੇ ਨਾਲ ਗ੍ਰੀਨ ਸ਼ੇਡ ਆ, ਬਹੁਤ ਸੋਹਣਾ ਗ੍ਰੀਨ ਮਹਿੰਦੀ ਕਲਰ ਆਏਗਾ ਤੇ ਪ੍ਰਿੰਟਿੰਗ ਜਿਹੜੀ ਹੈ ਬਾਰਡਰ ਲਾਈਨ ਦੀ ਵੀ ਇਵੇਂ ਸ਼ਾਲ ਦੀ ਮਿਲੇਗੀ, ਜਿਵੇਂ ਹਨਾ ਬਾਰਡਰ ਲਾਈਨ ਤੇ ਆ, ਦੇ ਨਾਲ ਬਾਜੂ ਤੇ ਸੇਮ ਇਵੇਂ ਪ੍ਰਿੰਟਿੰਗ ਆਏਗੀ। ਨੈਕਸਟ ਕਲਰ ਚੈੱਕ ਕਰ ਬਲੂ ਹੈ, ਹਾਂ, ਨੇਵੀ ਬਲੂ ਸ਼ੇਡ ਆ, ਨੇਵੀ ਬਲੂ ਕਲਰ ਦੇ ਵਿੱਚ ਆਏਗਾ, ਬਹੁਤ ਸੋਹਣਾ ਕਲਰ ਆ ਤੇ ਇਸ ਤਰ੍ਹਾਂ ਤੁਹਾਨੂੰ ਮਿਡਲ ਦੇ ਵਿੱਚ ਸਾਰੇ ਤੇ ਇਵੇਂ ਵਰਕ ਆਏਗਾ। ਪੈਟਰਨ ਸਾਰਾ ਹੀ ਸੇਮ ਆ, ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਹੈ ਉਸ ਦਾ ਆਰਡਰ ਪਲੇਸ ਕਰ ਸਕਦੇ ਆ। ਫ੍ਰੀ ਸ਼ਿਪਿੰਗ ਇਨ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਬੈਠੇ ਹੋ, ਸੂਟ ਦਾ ਆਰਡਰ ਪਲੇਸ ਕਰ ਸਕਦੇ ਆ ਤੇ ਲੁੱਕ ਤੁਸੀਂ ਚੈੱਕ ਕਰਨੀ ਆ ਸ਼ਾਲ ਦੀ, ਠੀਕ ਹੈ। ਇਹ ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟਿੰਗ ਹੁੰਦੀ ਹੈ ਇਹਨਾਂ ਦੀ, ਹਰ ਇੱਕ ਕਲਰ ਜਿਹੜਾ ਆ ਉਹ ਆਪਣੇ ਆਪ ਦੇ ਵਿੱਚ ਗ੍ਰੇਸਫੁਲ ਹੁੰਦਾ ਆ, ਠੀਕ ਹੈ। ਤੇ ਇਹ ਤਮੰਨਾ ਬ੍ਰਾਂਡ ਆ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਲੋਹੜੀ ਤੇ ਅਸੀਂ ਦੇਣਾ ਹੈ ਇੱਕ ਸੂਟ ਦਾ ਗਿਫਟ ਉਹ ਵਾਲੇ ਵੀਵਰ ਨੂੰ ਜਿਹੜੇ ਸਾਡੇ ਵੀਡੀਓਜ਼ ਤੇ ਕਮੈਂਟ ਕਰਨਗੇ, ਵੀਡੀਓਜ਼ ਨੂੰ ਸ਼ੇਅਰ ਕਰਨਗੇ। ਦਿੰਦੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਆ, ਕਿਉਂਕਿ ਕਈ ਭੈਣਾਂ ਦੇ ਜਦੋਂ ਮੈਸੇਜ ਆਉਂਦੇ ਨੇ ਉਹਨਾਂ ਨੇ ਸਬਸਕ੍ਰਿਪਸ਼ਨ ਦਾ ਮੋਡ ਔਨ ਨਹੀਂ ਕੀਤਾ ਹੁੰਦਾ। ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਤਾਂ ਜੋ ਤੁਹਾਨੂੰ ਸਾਰੀ ਅਪਡੇਟ ਪਤਾ ਚੱਲਦੀ ਰਹੇ। ਤੇ ਮੰਡੇ ਤੇ ਫਰਾਈਡੇ ਸਾਡੀ ਲਾਈਵ ਆਉਂਦੀ ਹੈ, ਤੁਸੀਂ ਲਾਈਵ ਤੇ ਵੀ ਜ਼ਰੂਰ ਆਇਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।